ਦੋਸਤੋ, ਫੇਸਬੁੱਕ ਤੇ ਕੰਮ ਕਰ ਰਹੇ ਬਹੁਤ ਸਾਰੇ ਲੋਕਾਂ ਦਾ ਇਹੀ ਸਵਾਲ ਹੁੰਦਾ, ਖਾਸ ਕਰਕੇ ਨਵੇਂ ਲੋਕਾਂ ਦਾ, ਬਈ ਅਸੀਂ ਫੇਸਬੁੱਕ ਤੇ ਕੰਮ ਕਰ ਰਹੇ ਹਾਂ, ਸਾਨੂੰ ਕੋਈ ਖਾਸ ਵਿਊ ਨਹੀਂ ਆਉਂਦੇ, ਲਾਈਕ ਨਹੀਂ ਆਉਂਦੇ। ਤੇ ਉਹਦੇ ਬਾਰੇ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਬਈ ਚਲੋ ਠੀਕ ਆ, ਜਦੋਂ ਨਵੇਂ ਪੇਜ ਤੇ ਕੰਮ ਕਰੋਗੇ ਥੋੜ੍ਹਾ ਸਮਾਂ ਲੱਗਦਾ ਰੀਚ ਬਣਾਉਣ 'ਚ ਵੀ, ਹੌਲੀ ਹੌਲੀ ਲੋਕਾਂ ਤੱਕ ਤੁਹਾਡੀ ਵੀਡੀਓ ਪਹੁੰਚਦੀ ਆ। ਪਰ ਇਹਦੇ ਵਿੱਚ ਨਾ ਤੁਹਾਨੂੰ ਵੀ ਕਈ ਗੱਲਾਂ ਦਾ ਧਿਆਨ ਰੱਖਣਾ ਪਊਗਾ। ਮੰਨ ਲਓ ਤੁਸੀਂ ਇੱਕ ਵੀਡੀਓ ਬਣਾ ਰਹੇ ਹੋ, ਵੀਡੀਓ ਤੁਸੀਂ ਬਣਾਓ, ਅੰਗੇਜਮੈਂਟ ਕੁਆਲਿਟੀ ਵੀ ਵਧੀਆ ਹੋਵੇ। ਜਿਵੇਂ ਤੁਸੀਂ ਆ ਦੇਖ ਰਹੇ ਹੋ, ਹੁਣ ਕੁਆਲਿਟੀ ਮੇਰੇ ਕੋਲ ਠੀਕ ਠਾਕ ਆ, ਮਤਲਬ ਕੈਮਰੇ ਦੀ। ਜੋ ਤੁਸੀਂ ਕੰਟੈਂਟ ਦਿਖਾ ਰਹੇ ਹੋ, ਮੰਨ ਲਓ ਤੁਸੀਂ ਤਿੰਨ ਮਿੰਟ ਦੀ ਵੀਡੀਓ ਬਣਾਈ ਆ, ਉਹਦੇ ਅੰਦਰ ਤੁਹਾਨੂੰ ਤੁਸੀਂ ਜਦੋਂ ਬਣਾਓਗੇ ਤੁਹਾਨੂੰ ਲੱਗੂ ਯਾਰ ਆਹ ਕਲਿੱਪ ਬੜੀ ਵਧੀਆ ਥੋੜ੍ਹੀ ਜਿਹੀ। ਤੁਸੀਂ ਕੀ ਕਰਨਾ, ਵੀਡੀਓ ਤਾਂ ਪੂਰੀ ਪਾਉਣੀ ਪਾਉਣੀ ਆ, ਜਿਹੜੀ ਉਹਦੀ ਮੇਨ ਕਲਿੱਪ ਹੋਊਗੀ ਦਸ ਸਕਿੰਟ ਦੀ, ਦਸ ਸਕਿੰਟ ਦੀ ਜਿਹੜੀ ਕਲਿੱਪ ਹੋਊਗੀ ਮੇਨ, ਜਿਹੜੀ ਲੋਕਾਂ ਨੂੰ ਆਪਦੇ ਲਈ ਖਿੱਚੂਗੀ, ਉਹ ਤੁਸੀਂ ਸ਼ੁਰੂ 'ਚ ਪੰਜ ਸਕਿੰਟ ਪਾਉਣੀ ਆ। ਐ ਨਹੀਂ ਵੀ ਜੇ ਅੱਧੇ ਮਿੰਟ ਦੀ ਆ ਤਾਂ ਤੁਸੀਂ ਅੱਧੇ ਮਿੰਟ ਦੀ ਪਹਿਲਾਂ, ਅੱਧੇ ਮਿੰਟ ਦੀ ਬਾਅਦ 'ਚ ਪਾਉਣੀ ਆ। ਉਹਦੇ ਵਿੱਚੋਂ ਪੰਜ ਸਕਿੰਟ ਦੀ ਉਹ ਕਲਿੱਪ ਕੱਟਣੀ ਆ ਅਤੇ ਬਿਲਕੁਲ ਸਾਹਮਣੇ ਪਾ ਦੇਣੀ ਆ। ਇਹਦੇ ਨਾਲ ਕੀ ਹੋਊਗਾ, ਜਿਵੇਂ ਕੋਈ ਤੁਹਾਡੀ ਵੀਡੀਓ ਦੇਖੂਗਾ, ਵੀਡੀਓ ਦੇਖਣੀ ਸ਼ੁਰੂ ਕਰੂਗਾ, ਪਹਿਲਾ ਪੁਆਇੰਟ ਉਹਨੂੰ ਬਹੁਤ ਵਧੀਆ ਲੱਗੂ, ਸ਼ੁਰੂ 'ਚ ਪੰਜ ਜਾਂ ਦਸ ਸਕਿੰਟ ਦੀ ਕਲਿੱਪ ਬਹੁਤ ਵਧੀਆ ਲੱਗੂ। ਉਹ ਕਹੂ ਯਾਰ ਇਸ ਵੀਡੀਓ ਦੇ ਵਿੱਚ ਕੋਈ ਇੰਟਰਸਟਿੰਗ ਹੋਊਗਾ। ਉਹ ਕੀ ਕਰੂਗਾ, ਪੂਰੀ ਵਾਚ ਕਰੂਗਾ ਵੀਡੀਓ ਤੁਹਾਡੀ ਤਿੰਨ ਮਿੰਟ ਦੀ। ਬਸ ਮੇਨ ਗੱਲ ਇੱਥੇ ਹੀ ਆ, ਜਦੋਂ ਤੁਹਾਡੀ ਵੀਡੀਓ ਕੋਈ ਦੋ ਮਿੰਟ ਦੀ ਵੇਖ ਲੂਗਾ, ਢਾਈ ਮਿੰਟ ਦੀ, ਫੇਸਬੁੱਕ ਨੂੰ ਹੋਊਗਾ ਵੀ ਇਹਦਾ ਵਾਚ ਟਾਈਮ ਕਾਫੀ ਹੋ ਰਿਹਾ, ਮਤਲਬ ਲੋਕ ਵੀਡੀਓ ਦੇਖ ਰਹੇ ਆ, ਪਸੰਦ ਕਰ ਰਹੇ ਆ। ਫੇਸਬੁੱਕ ਨੇ ਐ ਨਹੀਂ ਦੇਖਣਾ ਤੁਹਾਡੀ ਵੀਡੀਓ ਕਿਵੇਂ ਆ, ਫੇਸਬੁੱਕ ਨੇ ਉਹ ਲੋਕਾਂ ਨੇ ਦੇਖਣਾ ਤੁਹਾਡੀ ਵੀਡੀਓ ਕਿਵੇਂ ਆ। ਉਹਨਾਂ ਨੇ ਦੇਖਣਾ ਫੇਸਬੁੱਕ ਨੇ ਵੀ ਇੰਗੇਜਮੈਂਟ ਕਿਵੇਂ ਆ, ਲੋਕ ਇਹ 'ਤੇ ਕਿੰਨਾ ਚਿਰ ਟਿਕ ਰਹੇ ਆ ਰੀਲ 'ਤੇ। ਅਤੇ ਇਹੀ ਚੀਜ਼ ਫੇਸਬੁੱਕ ਨੇ ਦੇਖਣੀ ਆ। ਜਿਵੇਂ ਜਿਵੇਂ ਤੁਸੀਂ ਇਹੋ ਜਿਹੇ ਕੰਟੈਂਟ ਪਾਓਗੇ, ਲੋਕ ਤੁਹਾਡੀ ਵੀਡੀਓ ਤੋਂ ਰੁਕਣਗੇ ਅਤੇ ਫੇਸਬੁੱਕ ਆਪੇ ਤੁਹਾਡੀ ਵੀਡੀਓ ਰੀਲ ਦੀ ਰੀਚ ਵਧਾਊਗਾ, ਜਿੰਨਾ ਚਿਰ ਲੋਕ ਜ਼ਿਆਦਾ ਟਿਕਣਗੇ। ਪਹਿਲਾਂ ਵਿਊ ਦੇ ਹਿਸਾਬ ਨਾਲ ਹੁੰਦਾ ਸੀ ਅਤੇ ਜਿਹੜੀ ਅਰਨਿੰਗ, ਹੁਣ ਜਿੰਨਾ ਚਿਰ ਤੁਹਾਡੀ ਰੀਲ ਦੇਖੀ ਜਾਊਗੀ। ਆ ਤੁਹਾਨੂੰ ਸਕਰੀਨਸ਼ਾਟ ਵੀ ਦਿਖਾ ਦਿੰਦੇ ਆ ਵੀ ਰੀਲ ਜਾਂ ਵੀਡੀਓ ਜਿੰਨਾ ਚਿਰ ਤੁਹਾਡੀ ਕੋਈ ਦੇਖੂਗਾ, ਫਿਰ ਜਾ ਕੇ ਇੰਗੇਜਮੈਂਟ ਬਣੂ, ਫਿਰ ਫੇਸਬੁੱਕ ਵਾਇਰਲ ਕਰੂ। ਤੁਸੀਂ ਆਹ ਤਰੀਕਾ ਅਪਣਾ ਸਕਦੇ ਹੋ। ਦੂਜੀ ਗੱਲ, ਜਿਹੜਾ ਤੁਸੀਂ ਟਾਈਟਲ ਲਿਖੋਗੇ ਉਹਦੇ ਵਿੱਚ ਟਾਈਟਲ ਕੁਛ ਯੂਨੀਕ ਲਿਖੋ ਵੀ ਜਿਹੜੀ ਚੀਜ਼ ਲੋਕਾਂ ਨੂੰ ਚੰਗੀ ਲੱਗੇ ਅਤੇ ਉਸ ਚੀਜ਼ ਪਿੱਛੇ ਟਾਈਟਲ 'ਤੇ ਜਾ ਕੇ ਵੀ ਲੋਕ ਵੀਡੀਓ ਦੇਖਣ। ਬਸ ਇਹੀ ਹੁੰਦਾ ਮੇਨ, ਠੀਕ ਆ ਜੀ। ਅਤੇ ਇਹ ਨੋਟ ਕਰ ਲਿਓ, ਇਹ ਟਰਾਈ ਕਰਕੇ ਦੇਖ ਲਿਓ।